ਅ, ਜਦੋਂ ਘਰ ਦੇ ਵਿੱਚ ਬ- ਲੜਕੀ ਦਾ ਜਨਮ ਹੁੰਦਾ ਹੈ ਤਾਂ ਮਾਂ-ਬਾਪ ਜਨਮ ਤੋਂ ਹੀ ਉਸਦੇ ਦਹੇਜ ਦਾ ਪ੍ਰਬੰਧ ਕਰਦੇ ਨੇ, ਪਰ ਇਸ ਘਰ ਦੇ ਵਿੱਚ ਲੜਕੀ ਦਾ ਵਿਆਹ ਸੀ, ਪਰ ਪੂਰਾ ਦਹੇਜ ਦਾ ਸਮਾਨ ਜਿਹੜਾ ਉਹ ਪਾਣੀ ਦੇ ਵਿੱਚ ਵਹਿ ਕੇ ਨਸ਼ਟ ਹੋ ਗਿਆ। ਤਾਂ ਉਸ ਮਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਮਾਤਾ ਜੀ, ਅ, ਲੜਕੀ ਦਾ ਵਿਆਹ ਧਰਿਆ ਸੀਗਾ, ਇੱਧਰ ਨੂੰ ਆ ਜਾਓਗੇ?
ਹਾਂਜੀ, ਗੱਲ ਇਸ ਤਰ੍ਹਾਂ
ਆ ਜਾਓ ਇੱਧਰ ਨੂੰ, ਆ ਜਾਓ ਇੱਧਰ ਨੂੰ, ਇੱਧਰ ਆ ਜਾਓ। ਅ, ਮਾਤਾ ਜੀ, ਗੁੱਡੀਆ ਦਾ ਵਿਆਹ ਸੀਗਾ, ਦਹੇਜ ਬਣਾਇਆ ਸੀਗਾ?
ਹਾਂਜੀ, ਦਾਜ ਬਣਾਇਆ ਸੀ।
ਸਾਰਾ ਖਰਾਬ ਹੋ ਗਿਆ ਜੀ?
ਸਾਰਾ ਹੋ ਗਿਆ।
ਕੀ ਕੀ ਸੀਗਾ ਜੀ?
ਸਾਰਾ ਜਿੰਨਾ ਦਈਦਾ ਵਾ।
ਹੂੰ।
ਹਾਂਜੀ।
ਕੀ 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 ਸੀਗਾ, ਦੱਸੋਗੇ ਕੁਛ?
ਆਪਣੇ ਆ ਲੀੜਾ ਕੱਪੜਾ।
ਬੈੱਡ?
ਹਾਂਜੀ।
ਅਲਮਾਰੀ ਸਭ ਖਰਾਬ ਹੋ ਗਈ?
ਹਾਂ, ਹੋ ਗਈ ਖਰਾਬ।
ਜੇ ਦਿੰਨੇ ਹੋ ਤਾਂ ਵੀ ਔਖਾ, ਜੇ ਨਹੀਂ ਦਿੰਦੇ ਤਾਂ ਵੀ ਔਖਾ ਹੈ।
ਫੇਰ ਵੀ ਔਖਾ ਵਾ।
ਅੱਛਾ, ਕੰਮ ਕੀ ਕ- ਕੰਮ ਕੀ ਕਰਦੇ ਹੋ?
ਕੰਮ ਇਸ ਤਰ੍ਹਾਂ ਹੀ ਮਿਹਨਤ ਕਰਕੇ ਖਾਂਦੇ ਆ, ਘਰ ਕਮਾ ਕੇ ਖਾਈਦਾ, ਦਿਹਾੜੀ ਦਾ।
ਹੂੰ।
ਹਾਂਜੀ, ਗੰਨਾ ਛਿੱਲੀ ਦਾ, ਕ- ਕਾਨੇ ਕੁਨੇ, ਇਹੋ ਜਿਹਾ ਦਾ ਕੰਮ।
ਅੱਛਾ, ਜਦੋਂ ਸਮਾਨ ਖਰਾਬ ਹੋ ਗਿਆ, ਮਨ ਨਹੀਂ ਖਰਾਬ ਹੋ ਗਿਆ?
ਹਾਂਜੀ, ਉਹ ਜੀ ਹੋਣਾ ਹੀ ਨਾ, ਫਿਰ ਬੜਾ ਰੋਂਦੇ ਰਹੇ ਆਂਗੇ।
ਹਾਂ।
ਹਾਂ, ਰਾਤ ਵੀ ਦਿਨ ਵੀ ਲਾ ਲਈ, ਪਰ ਕਿਸੇ ਦੇ ਘਰ ਵੀ ਜੀ ਰਹੇ ਆ ਜਾ ਕੇ।
ਹੂੰ।
ਫਿਰ ਕਿਸੇ ਦੇ ਘਰ ਵੀ ਨਹੀਂ ਗੁਜ਼ਾਰਾ ਹੁੰਦਾ। ਫਿਰ ਹੁਣ ਘਰ ਵੇਖਿਆ ਹੀ ਆ ਤੁਸੀਂ ਕੀ ਹਾਲਤ ਬਣਦੀ ਆ ਇੱਥੇ।
ਹਾਂ।
ਹਾਂ, ਤੇ ਰੋਈਦਾ ਵਾ। ਹੁਣ ਆਂਦੇ ਆ ਵਿੱਚੋਂ ਜੀ ਵੀ ਰੋਇਆ ਤੁਹਾਨੂੰ ਕੁਛ ਨਹੀਂ ਮਿਲਣਾ, ਜੋ ਤੁਹਾਡੇ ਕਰਮਾਂ 'ਚ ਤੁਹਾਨੂੰ ਮਿਲ ਗਿਆ।
ਹੂੰ।
ਭਾਜੀ, ਕੀ ਕਰ ਸਕਦੇ
ਤਾਂ ਦੇਖੋ, ਉਹ ਦੇਖੋ, ਅ, ਉਸ ਭੈਣ ਦਾ ਵਿਆਹ ਸੀ। ਤਾਂ ਹੋਰ ਤਸਵੀਰਾਂ ਦਿਖਾਉਣਾ ਕਿ ਵਿਆਹ ਵਾਲੇ ਘਰ ਦੇ ਹਾਲਾਤ ਦੇਖ ਲਓ ਕਿਆ ਹੋ ਗਏ। ਇਹ ਵਿਆਹ ਵਾਲਾ ਘਰ ਸੀਗਾ ਤਾਂ ਸਾਰਾ ਸਮਾਨ ਰੁੜ ਗਿਆ। ਅ, ਸ- ਤਮਾਮ ਜਿਹੜੀ ਆ ਉਹ ਕਣਕ ਸਾਰੀ ਖ- ਖਰਾਬ ਹੋ ਗਈ, ਬੁਰੀ ਤਰ੍ਹਾਂ ਗਲ ਚੁੱਕੀ ਆ। ਦੇਖੋ ਬਾਈ ਜੀ, ਕਿੱਥੇ ਕਿੱਥੇ ਤੱਕ ਪਾਣੀ?
ਹੁਣ ਵੀ ਆ, ਨਾ ਕੋਈ ਰੋਟੀ ਦਾ ਵੀ ਨਹੀਂ ਪਕਾਉਣ, ਨਹੀਂ ਚਾਹ ਦਾ, ਨਹੀਂ ਕਾਹੇ ਦਾ।
ਹੂੰ।
ਬਹੁਤ ਮਾੜਾ ਹਾਲ ਹੈ ਵੇਖੋ।
ਭਾਈ ਜੀ, ਵਿਆਹ ਵਾਲੇ ਘਰ ਦਾ ਇਹ ਹਾਲ ਹੋ ਗਿਆ?
ਹਾਂਜੀ, ਇਹੋ ਹੀ ਜੀ ਹੋ ਗਿਆ ਵਿਆਹ ਵਾਲੇ ਘਰ ਦਾ। ਲੜਕੀ ਦਾ ਵਿਆਹ ਧਰਿਆ ਸੀ ਨਾ ਅੱਗੇ ਫਿਰ, ਤੇ ਵਿੱਚ ਪਾਣੀ, ਹੜ੍ਹ ਪਾਣੀ ਆ ਗਿਆ ਇੱਕ ਯਕਦਮ।
ਹੂੰ। ਹੂੰ।
ਹਾਂ, ਛੋਟੇ ਛੋਟੇ ਬੱਚੇ ਹਨ, ਉਹ ਵੀ ਵਿੱਚ ਰੁੜ ਚਲੇ ਹਨ ਛਰਕੇ ਭੱਜਾ। ਲੜਕੀ ਨੂੰ ਫੜਿਆ ਛੋਟੀ ਜਿਹੀ ਨੂੰ।
ਪਾਣੀ ਆ ਹੀ ਇੱਕ ਜੱਕ ਗਿਆ ਤੇ ਪਾਣੀ ਦਾ ਆਪਾਂ ਨੱਠਾਂ ਲਈ ਕੀਤਾ ਕਿਸੇ ਦੇ ਘਰ।
ਪਾਣੀ ਸਿਰ ਤੇ ਹੀ ਆ ਗਿਆ
ਕਿੰਨੇ ਕੁ ਵਜੇ ਪਾਣੀ? ਪ-
ਪਾਣੀ ਸਵੇਰੇ ਪੰਜ ਵਜੇ ਆ ਗਿਆ।
ਸਵੇਰੇ?
ਹਾਂਜੀ।
ਕਿੰਨਾ ਕਿੰਨਾ ਪਾਣੀ ਸੀਗਾ?
ਪਾਣੀ ਤੇ ਬਹੁਤ ਹੀ ਜ਼ਿਆਦਾ ਆਇਆ, ਤੇਜ਼ ਇੱਕ ਜੱਕ ਹੀ ਤੇਜ਼ ਹੀ ਆਇਆ ਪਾਣੀ।
ਤੇ ਪਾਣੀ ਜੀ ਬਹੁਤ ਜ਼ਿਆਦਾ ਸੀ।
ਅੱਛਾ ਭਾਜੀ, ਉਹ ਨਿਸ਼ਾਨ ਹੈ ਉੱਥੇ ਤੱਕ ਪਾਣੀ ਆਇਆ ਸੀ?
ਹਾਂਜੀ ਹਾਂਜੀ, ਇਹਦੀ ਤੱਕਰ ਪਾਣੀ ਚੜਿਆ ਹੋਇਆ ਪਾਣੀ।
ਇਹ ਜੀ ਅੰਦਰ ਨਿਸ਼ਾਨ ਪਾਣੀ ਦੇ ਆ, ਜੋ ਵੀ ਸਾਡਾ
ਹੂੰ।
ਹਾਂਜੀ।
ਦੇਖੋ।
ਹਿਸਾਬ ਨਾਲ ਦਾਜ ਧੇਲਾ ਰੱਖਿਆ ਸਾਰਾ ਖਰਾਬ ਹੋ ਗਿਆ ਵਾ ਨਾ, ਜਿਹੜਾ ਲੜਕੀ ਨੂੰ ਦੇਣਾ ਸੀ ਦਾਜ ਧੇਲਾ ਸਾਰਾ।
ਅੱਛਾ। ਹਾਂਜੀ। ਸਾਰਾ
ਹਾਂਜੀ, ਸਭ ਖਰਾਬ ਹੋ ਗਿਆ ਵਾ।
ਟੋਟਲ?
ਹਾਂ, ਟੋਟਲ ਹੀ ਹੋ ਗਿਆ ਵਾ। ਤੁਸੀਂ ਦੇਖਦੇ ਪਏ ਹੋ ਪਾਣੀ ਕੰਧਾਂ ਨੂੰ ਤਾਂ ਕਿਹਦੀ ਕਿਹਦੀ ਸਿੱਧਾ ਲੱਗਾ ਵਾ।
ਹੂੰ।
ਹਾਂਜੀ, ਤੇ ਦਾਣਾ ਪੱਕਾ ਹੀ ਵੇਖ ਲਿਆ ਵਾ ਆਪਣਾ ਘਰ
ਖਾ ਲਿਆ,
ਹਾਂ, ਸਾਰਾ।
ਦਾ।
ਹੁਣ ਮੁਸ਼ਕ ਮਾਰਨ ਦੀ ਕੱਢ ਕੇ ਸੁੱਟਣਾ।
ਹਾਂਜੀ, ਇਸ ਤਰ੍ਹਾਂ ਜੀ ਭਾਜੀ ਮਿਹਨਤ ਕਰਕੇ ਖਾਂਦੇ ਰਹੇ, ਚਾਹੇ ਦਿਹਾੜੀ ਦੱਪਾ ਕਿਸ ਤਰ੍ਹਾਂ ਕਿਹੜੇ ਵਾਸਤਾ ਨਾ ਪੈਸਾ ਧੇਲਾ ਕਰੀਦਾ।
ਹਾਂ।
ਬਿਲਕੁਲ, ਤਾਂ ਤਸਵੀਰ ਦੇਖੋ ਕਿ ਕਿਸ ਤਰ੍ਹਾਂ ਇਸ ਵੇਲੇ ਹਾਲਾਤ ਨੇ ਸਭ ਕੁਝ। ਇਹ ਵਿਆਹ ਵਾਲੇ ਘਰ ਦਾ ਹਾਲ ਦੇਖੋ ਕਿਆ ਹੋ ਗਿਆ।
ਭਾਜੀ ਆ ਗਿਆ, ਕੰਧ ਕਿੰਨਾ ਪਾਣੀ ਚੜ ਗਿਆ।
ਸਾਰਾ ਦਹੇਜ ਸਭ ਕੁਝ ਜਿਹੜਾ ਉਹ ਪਾਣੀ ਆਪਣੇ ਨਾਲ ਵਹਾ ਕੇ ਸਭ ਕੁਝ ਖਰਾਬ ਕਰਕੇ ਚਲੇਗਾ।